ਅੱਜ ਖੜੇ ਆ ਜੀ ਬਾਈ ਬੱਬੀ ਮਹੰਤਾਂ ਦੇ ਘਰੇ ਤੇ ਇਹਨਾਂ ਨੇ ਆਲੂਆਂ ਵਾਲੀ ਮਸ਼ੀਨ ਵੇਚਣੀ ਆ। ਇਹਨਾਂ ਨੇ ਯਾਰ ਕੀ ਬਿੱਡਾਂ ਵਾਲੇ ਆਲੂ ਲਾ ਲਏ, ਇਸ ਵਾਰ ਲੋਕਾਂ ਦੇ ਬਹੁਤ ਜ਼ਿਆਦਾ ਆਲੂ ਲਾਏ ਆ, ਤਾਂ ਕਰਕੇ ਇਹਨਾਂ ਨੇ ਯਾਰ ਕੀ ਵੱਡੀ ਮਸ਼ੀਨ ਤੇ ਵੱਡਾ ਟਰੈਕਟਰ ਲਿਆਂਦਾ ਸੀਗਾ ਬਾਈ ਹੁਣਾਂ ਨੇ। ਬਿੱਡਾਂ ਵਾਲੀ ਲਾਈ ਕਰਕੇ, ਇਹ ਵੱਟਾਂ ਵਾਲੀ ਆ, ਤਾਂ ਕਰਕੇ ਵੇਚਣੀ ਆ।
ਇਹ 26 ਇੰਚੀ ਵਾਲੀ, 26।
ਮਾੜਾ ਜਿਹਾ- ਹਾਂਜੀ। ਇਹ 26 ਇੰਚੀ ਵਾਲੀ, ਹਾਂਜੀ ਹਾਂਜੀ। ਪਹਿਲਾਂ ਤਾਂ ਆਪਣਾ ਨੰਬਰ ਬੋਲ ਦਿਓ ਜੀ, ਉੱਤੇ ਸਕਰੀਨ ਤੇ ਵੀ ਦੇ ਦੇਵਾਂਗੇ।
99885 68439।
684 99885 68439 ਨੰਬਰ ਆ ਬਾਈ ਦਾ ਜੀ, ਕਰ ਲਿਓ ਸੰਪਰਕ। ਤੇ ਬਾਕੀ ਇਹਦਾ ਸੀਜ਼ਨ ਕਿੰਨਵਾਂ ਹੋਊਗਾ ਜੀ ਇਹਦਾ?
ਆ ਦੂਜਾ ਸੀਜ਼ਨ ਹੀ।
ਅੱਛਾ। ਤੇ ਕਿਸੇ ਤੋਂ ਪਹਿਲਾਂ ਆਪਾਂ ਖਰੀਦੀ ਹੋਈ ਸੀ ਨਾ ਜੀ?
ਹਾਂ, ਇੱਕ ਇੱਕ ਘਰ ਉਹਨੇ ਪੱਟੇ ਕੇਰਾਂ ਤੇ ਕੇਰਾਂ ਆਪਣੇ ਪੱਟੇ ਵੇ ਬਸ।
ਇੱਕ ਵਾਰੀ ਉਹਨੇ ਪੱਟਿਆ ਜੀ, ਇੱਕ ਵਾਰੀ ਬਾਈ ਉਹਨਾਂ ਨੇ ਪੱਟਿਆ, ਤੀਜਾ ਸੀਜ਼ਨ ਹੈ ਇਹਦਾ ਜੀ ਮਸ਼ੀਨ ਦਾ। ਤੇ ਕਰ ਲਿਓ ਸੰਪਰਕ ਵੀਰੇ। ਆ ਜਾਲ ਜੂਲ ਦਿਖਾ ਦਿਓ ਨੇੜੇ ਆ ਕੇ, ਨਾਲੇ ਆ ਬੈਲਟਾਂ ਬੁਲਟਾਂ ਦਿਖਾ ਦਿਓ ਨਵੀਆਂ ਪਈਆਂ। ਆ ਜਾਲ ਦਿਖਾ ਦੇ ਪੂਰਾ ਵਧੀਆ, ਕਿਉਂਕਿ ਆਲੂ ਉਲੂ ਨਹੀਂ ਨਾ ਫਸਦਾ, ਪੂਰਾ ਵਧੀਆ ਜਾਲ ਆ। ਆਹ ਦੇ ਪੱਤੀਆਂ ਪੁੱਤੀਆਂ ਦਿਖਾ ਦੇ, ਇੱਥੇ ਆਲੂ ਉਲੂ ਵੀ ਨਹੀਂ ਵੱਢਿਆ ਜਾਂਦਾ, ਪੂਰੀਆਂ ਨਵੀਆਂ ਪਈਆਂ, ਨਰੋਈਆਂ ਪਈਆਂ ਬਾਈ।